ਸੰਗਰੂਰ ਚ ਗੰਜੇ ਉਗਾਨ ਆਏ ਸੀ ਵਾਲ ਪਰ ਹੋਈਆਂ ਅੱਖਾਂ ਲਾਲ 11:00 ਵਜੇ ਆਜੋ ਪਹੁੰਚੋ ਸਾਰੇ ਤੇ ਆਉਂਦਾ ਬੇਜਰੀਆ ਰਸਤੇ ਦੀ ਰਸਤੇ ਹੀ ਖੜ ਕੇ ਵੀਡੀਓ ਪਾ ਰਿਹਾ ਜੀ ਜੀ ਨੂੰ ਜੀ ਨੂੰ ਵੇਟ ਸੀਗੀ ਤੇ ਆਪਾਂ ਆ ਕੇ ਕੈਂਪ ਦੇ ਵਿੱਚ ਰਦਕ ਕਰ ਸਕਦੇ ਆ ਧੰਨਵਾਦ ਤੁਹਾਡਾ ਸਾਰਾ ਜੀ ਹਾਂ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਗੰਜੀਆਂ ਦੇ ਵਾਲ ਲਵਾਉਣ ਵਾਲਿਆਂ ਦੀ ਹੋਈ ਪਰਮਾਰ ਸੰਗਰੂਰ ਦੇ ਵਿੱਚ ਲਗਭਗ ਹਜ਼ਾਰਾਂ ਤੋਂ ਉੱਪਰ ਬੰਦਾ ਵਾਲਾਂ ਦਾ ਟ੍ਰੀਟਮੈਂਟ ਕਰਵਾਉਣ ਲਈ ਇੱਕ ਮਾਤਾ ਕਾਲੀ ਮਾਤਾ ਦੇ ਮੰਦਰ ਜਾ ਪਹੁੰਚੇ ਜੋ ਕਿ ਬੰਦਾ ਸੀ ਉਹ ਖੰਨੇ ਤੋਂ ਆਇਆ ਹੋਇਆ ਸੀ ਉਸਨੇ ਦਾਅਵਾ ਕੀਤਾ ਸੀ ਕਿ ਮੇਰੀ ਦਵਾਈ ਨਾਲ ਸਿਰ ਦੇ ਉੱਤੇ ਵਾਲ ਆ ਜਾਣਗੇ ਲੇਕਿਨ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਮਰੀਜ਼ਾਂ ਦੀ ਪਰਮਾਨ ਹੋਣੀ ਸ਼ੁਰੂ ਹੋ ਗਈ ਜਿਨ੍ਹਾਂ ਨੂੰ ਅੱਖਾਂ ਦੀ ਇਨਫੈਕਸ਼ਨ ਦੀ ਦਿੱਕਤ ਆ ਗਈ ਤੇ ਉਹਨਾਂ ਦੱਸਿਆ ਕਿ ਉਹਨਾਂ ਨੂੰ ਕਾਫੀ ਦਰਦ ਵੀ ਹੋ ਰਿਹਾ ਹੈ ਡਾਕਟਰਾਂ ਦਾ ਕਹਿਣਾ ਸੀ ਕਿ ਬਿਜਾ ਜਾਂਚ ਫਰਕ ਤੋਂ ਇਹ ਕੰਮ ਨਹੀਂ ਕਰਨਾ ਚਾਹੀਦਾ ਜਿਸ ਨਾਲ ਅੱਖਾਂ ਦੀ ਰੋਸ਼ਨੀ ਵੀ ਇਫੈਕਟਿਵ ਹੋ ਸਕਦੀ ਹੈ ਸੋ ਤੁਹਾਨੂੰ ਵੀ ਸਾਵਧਾਨ ਰਹਿਣ ਦੀ ਲੋੜ ਹੈ ਅਜਿਹੇ ਕੈਂਪਾਂ ਤੋਂ ਤੁਸੀਂ ਪਤਾ ਕਰਨਾ ਚਾਹੀਦਾ ਹੈ ਪਹਿਲਾਂ ਕਿ ਉਹ ਜਿਹੜੀ ਸੰਸਥਾ ਕੈਂਪ ਲਗਾਉਣ ਆਈ ਹੈ ਉਹ ਮਾਨਤਾ ਪ੍ਰਾਪਤ ਹੈ ਜਾਂ ਨਹੀਂ ਕੁਛ ਨਹੀਂ ਭਰਾ ਪੇੜ ਚਾਲ ਚੱਲੀ ਹੋਈ ਹੈ ਜਿਹੜੀ ਨਾਲ ਵਾਲਾ ਦੀ ਗ੍ਰੋਥ ਵਾਸਤੇ ਮੈਂ ਅੱਜ ਉੱਥੇ ਜਾ ਫਸਿਆ ਸਾਢੇ 10 ਵਜੇ ਪਤਨ 10 ਵਜੇ ਦਵਾਈ ਕਿ ਲਈ ਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਬਰੀ ਅੱਖਾਂ ਅਲਰਜੀ ਦਾ ਸ਼ੁਰੂ ਹੋ ਗਿਆ ਤੇ ਹੁਣ ਭਰਾ ਖੁੱਲੇ ਤੱਕ ਨਹੀਂ ਰਹੀਆਂ ਅੱਛਾ ਨਾ ਨਾ ਫਿਰ ਕਿਨੇ ਲਾਇਏ ਸੀ ਕੈਂਪ ਕਿਹੜੀ ਦਵਾਈ ਲਾਈ ਦਵਾਈ ਕੋਈ ਆਈਡੀਆ ਨਹੀਂ ਸੀ ਮੈਂ ਤਾਂ ਕਿਸੇ ਮਿੱਤਰ ਦੇ ਕਿਹਾ ਸੀਗਾ ਮੈਂ ਉਹਦੇ ਨਾਲ ਚਲਾ ਗਿਆ ਅੱਛਾ ਹਵਾਲੀ ਪਹਿਲੀ ਅੱਖਾਂ ਤੇ ਉਸ ਤੋਂ ਬਾਅਦ ਇੱਕੋ ਦਮ ਐਲਰਜੀ ਹੋ ਗਈ ਨਹੀਂ ਇੱਕੋ ਦਮ ਬ੍ਰਿਪਰਾ ਘੱਟੋ ਘਾਟਾ ਮੈਂ ਉੱਥੇ ਦਵਾਈ ਦਵਾਈ ਦੁਆਰੀ ਦੋਸ ਵਾਰ ਮੂੰਹ ਤੋਟਦਾ ਬਸਰੇ ਤੋਟਦਾ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੋਰਾ ਸਟਾਰਟ ਹੋਇਆ ਹੈਗਾ ਅੱਛਾ 3:00 ਵਜੇ 5:00 ਵਜੇ ਤੋਂ ਅੱਛਾ ਕਿੰਨੇ ਕੁ ਮਰੀਜ਼ ਉੱਥੇ ਆਏ ਹੋਏ ਸੀ ਭਾਈ ਵੀਰ ਅਬਾਟ 7:00 ਤੋਂ 8:30 ਸਭ ਤਰ੍ਹਾਂ ਕੀ ਕੋਈ ਸਰਕਾਰੀ ਡਾਕਟਰਾਂ ਕੇ ਅੰਪਲਾਈ ਜੇ ਕੋ ਪ੍ਰਾਈਟ ਬੰਦੇ ਸੀ ਵੀ ਵੀ ਦੇਖੋ ਬੇਡੂ ਇਹਦੇ ਬਾਰੇ ਆਈਡੀਆ ਨਹੀਂ ਸੀਗਾ ਬਸ ਸਿਰਫ ਇੰਨਾ ਕਹਾ ਗਿਆ ਸੀ ਕਿ ਹਾਂ ਕੋਈ ਵੈਦ ਹੈ ਅੱਛਾ ਜੀ ਕਿ ਡਾਕਟਰ ਦਾ ਨਾਮ ਨਹੀਂ ਸੀ ਕੋਈ ਵੈਦ ਕਿਹਾ ਗਿਆ ਸੀ ਕਿ ਹਾਂ ਉਹ ਅੱਛੀ ਦਵਾਈ ਦਦਗਾ ਸਤੇ ਕੋਈ ਦਵਾਈ ਨਾ ਦਤੇ ਕਿਸੇ ਦੋਸਤ ਨੂੰ ਮੇਰੇ ਨੂੰ ਵਧੀਆ ਰਿਜ਼ਲਟ ਵੀ ਮਿਲੇ ਆਉਦੇ ਤੋਂ ਐ ਮੈਨੂੰ ਕਹਾ ਹਾਂ ਬਸ ਉਹ ਸਿੱਧਾ ਨਾਲਸ ਦੇ ਵਿੱਚ ਮੈਚ ਲੱਗ ਗਿਆ ਕਿੰਨੇ ਰੋਗ ਜਿਹੜੇ ਇਹਦਾ ਬਿਮਾਰ ਹੋਏ ਨੇ ਤੁਹਾਡੇ ਪੈਸਾ ਫੂਡ ਮੈਨੂੰ ਪਤਾ ਲੱਗ ਰਿਹਾ ਵਿਚ ਮੇਰੇ ਬੈਠੇ ਬੈਠੇ ਛੋੜਾ ਸਾਰਾ ਬਚੇ ਆ ਚੁੱਕੇ ਜੀ ਠੀਕ ਇਹ ਜਿਹਦਾ ਸਿਰ ਤੇ ਲਾਇਆ ਕਹਿੰਦੇ 1 ਮੈਂ ਤੋਂ ਤੋਂ ਯਾ ਨਾਲੇ ਮੂੰਹ ਤੇ ਵੀ ਨਹੀਂ ਪਾਣੀ ਫੇਰਿਆ ਫੇਰ ਵੀ ਆਪਣਾ ਰੈਕਸ਼ਨ ਜੀ ਕਰ ਗਈ ਆਪਣਾ ਜਿਓਗਾ 2 ਘੰਟੇ ਬਾਅਦ ਨਾ ਜਿਆਦਾ ਹੀ ਦੁਖਣ ਲੱਗ ਗਿਆ ਅੱਖਾਂ ਤੇ ਜ਼ਖਾਮ ਜਖੂਮ ਹੋ ਗਿਆ ਪਰ ਮੈਂ ਕਹਿੰਦਾ ਚਲ ਫੇਰ ਵੀ ਮੈਂ ਸਾਰੀ ਗਿਆ ਪਰ ਮੈਂ ਨਾ ਕਿ ਉਹ ਨਹੀਂ ਸਰਾਣਾ ਪਰ ਮੈਂ ਆਸਥਾ ਲਾ ਕਿਨੇ ਕਿਨੇ ਲਾਇਆ ਸੀ ਕੈਂਪ ਕਿਹੜੀ ਦਵਾਈ ਲਈ ਸੀ ਪਤਾ ਨਹੀਂ ਇੱਥੇ ਕਾਲੀ ਦੇਵੀ ਮੰਦਰ ਚ ਲਵਾਇਆ ਸੀ ਉਹ ਲੋਕ ਲਵਾ ਰਹੇ ਦੀ ਕਹਿੰਦੇ ਵੀ ਤੂੰ ਹੀ ਲਵਾਇਆ ਮਮਾ ਕੋ ਚੰਦ ਹੈ ਕੋਈ ਦਵਾਈ ਕਿ ਕੋਈ ਪਤਾ ਕਿਹੜੀ ਦਵਾਈ ਲਾਈ ਉਹਨਾਂ ਨੇ ਕੀ ਲਾਇਆ ਇੱਕੋ ਬਸ ਡੋਂਗੇ ਜੇ ਚ ਭਰ ਕੇ ਵੱਡੇ ਸਾਰੇ ਚ ਪਨਾ ਰੱਖੇ ਤੇ ਤਿੰਨ ਚਾਰ ਉੱਥੇ ਹੱਤ ਨਾਲੇ ਲਾਈ ਆ ਰਹੇ ਸੀ ਅੱਛਾ ਹੁਣ ਡਾਕਟਰ ਕੀ ਕਹਿੰਦੇ ਨੇ ਹੁਣ ਕੀ ਹੋਇਆ ਡਾਕਟਰ ਕਹਿੰਦੇ ਵੀ ਇਨਫੈਕਸ਼ਨ ਹੋ ਗਈ ਮੇਰੇ ਅੱਛਾ ਕਿੰਨੇ ਕੋ ਲੋਕ ਆਏ ਇਹ ਛੇੜ ਤੋਂ ਇਹ ਮੇਰੇ ਹੁੰਦੇ ਵੀ ਕਹਿੰਦੇ ਮੇਰੇ ਤੋਂ ਆਉਣ ਤੋਂ ਪਹਿਲਾਂ ਵੀ 40 50 ਬੰਦੇ ਆ ਚੁੱਕੇ ਸੀ ਅੱਛਾ

ਅੱਜ ਸਾਡੇ ਕੋਲ ਇਸ ਟਾਈਮ 15 ਤੋਂ 20 ਮਰੀ ਜਾਏ ਨੇ ਅੱਖਾਂ ਦੇ ਦਰਦ ਤੇ ਜਲਣ ਕਰਕੇ ਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਅੱਖਾਂ 'ਚ ਗਿਆ ਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ ਤੇ ਹੁਣ ਉਹਨਾਂ ਦੀ ਆਹੀ ਕੰਪਲੀਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਤੇ ਜਲਣ ਹੋ ਰਹੀ ਹੈ ਤੇ ਉਰੇ ਜਿਹੜਾ ਵੀ ਟ੍ਰੀਟਮੈਂਟ ਬੰਦ ਹੈ ਆਪਾਂ ਸਾਰਿਆਂ ਦਾ ਟ੍ਰੀਟਮੈਂਟ ਕਰ ਰਹੇ ਆ ਦਵਾਈ ਦੇ ਰਹੇ ਆ ਅੰਦਰੋਂ ਦਵਾਈ ਵੀ ਮਿਲ ਰਹੀ ਹੈ ਤੇ ਕੱਲ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਹੈ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ ਕੀ ਕਿਸ ਤਰ੍ਹਾਂ ਦੀ ਪ੍ਰੋਬਲਮ ਦਿੱਤਾ ਨਹੀਂ ਕਿ ਸਵੇਲਿੰਗ ਆ ਰਹੀ ਹੈ ਜਾਂ ਸਵੇਲਿੰਗ ਨਹੀਂ ਹੋਈ ਰੈਡਨੈਸ ਹੈ ਕਾਫੀ ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ ਉਹਨਾਂ ਦੇ ਪੂਰੀ ਲਾਲ ਹੋ ਰੱਖੀ ਹੈ ਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ ਤੇ ਆਹੀ ਚੀਜ਼ ਹੈ ਹਜੇ ਤੱਕ ਕਿ ਆਪਾਂ ਉਹਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਔਰੇ ਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ ਹੁਣ ਤੱਕ ਕਰੀਬ 20 ਕੁ ਮਰੀਜ਼ ਆ ਚੁੱਕੇ ਨੇ ਤੇ ਹਜੇ ਵੀ ਆਈ ਜਾ ਰਹੇ ਨੇ ਦੁਪਹਿਰ ਤੋਂ ਆ ਰਹੇ ਨੇ ਸਾਡੇ ਕੋਲ ਮਰੀਜ਼ ਤੇ ਹਜੇ ਵੀ ਆਨ ਗoing ਆ ਰਹੇ ਨੇ ਦਵਾਈ ਦਵਾਈ ਨਾਲ ਇਸ ਇਹਨਾਂ ਨੇ ਜੀ ਕੁਝ ਦੱਸਿਆ ਇਹਨਾਂ ਨੇ ਇਹ ਕਿਹਾ ਵੀ ਸਿਰ ਤੇ ਕੋਈ ਹੈਅਰ ਗਰੋਥ ਦਾ ਔਇਲ ਹੈ ਵੀ ਉਹ ਲਗਵਾਇਆ ਸੀ ਇਹਨਾਂ ਨੇ ਕਾਲੀ ਮਾਤਾ ਮੰਦਿਰ ਹੋ ਰਿਹਾ ਸੀ ਆ ਕੈਂਪ ਚੱਲਿਆ ਹੋਇਆ ਸੀ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਗਈ ਬਾਲ ਧੋ ਲੋ ਕਈਆਂ ਦੇ ਬਾਲ ਧੋਂ ਤੋਂ ਬਾਅਦ ਹੋਇਆ ਕਈਆਂ ਦੇ ਬਿਨਾ ਬਾਲ ਧੋਏ ਵੀ ਰਿਐਕਸ਼ਨ ਹੋ ਗਈ ਉਸ ਚੀਜ਼ ਨਾਲ ਉਹ ਔਇਲ ਤੋਂ ਰਿਐਕਸ਼ਨ ਹੋ ਰਹੀ ਹੈ ਇਹਨਾਂ ਦੀ ਫਿਰ ਆ ਜੀ ਪੇਸ਼ੈਂਟ ਦੀ ਗੱਲ ਕੀਤੀ ਜੋ ਸਥਿਤੀ ਜੀ ਸਟੇਬਲ ਹੈ ਜੀ ਕਾਫੀ ਉਹ ਕਾਫੀ ਪੇਸ਼ੈਂਟ ਪੈਨਿਕ ਚ ਨੇ ਕਿ ਆਪਣੀ ਦਰਦ ਬਹੁਤ ਜ਼ਿਆਦਾ ਹੈ ਤੇ ਉਹ ਉਸ ਚੀਜ਼ ਤੇ ਘਬਰਾ ਘਬਰਾਏ ਹੋਏ ਨੇ ਪਰ ਆਪਾਂ ਸਾਰਿਆਂ ਨੂੰ ਆਹੀ ਆਸ਼ਵਾਸ਼ਣ ਦਿਵਾਇਆ ਕਿ ਟ੍ਰੀਟਮੈਂਟ ਹੋ ਰਹੀ ਹੈ ਤੇ ਥੋੜੀ ਦੇਰ ਤੱਕ ਠੀਕ ਹੋ ਜਾਣਗੇ ਤੇ ਕੱਲ ਟ੍ਰੀਟਮੈਂਟ ਅੱਗੇ ਹੋ ਵੀ ਹੋਗੀ ਕਿ ਸਪੈਸ਼ਲਿਸਟ ਨੂੰ ਦਿਖਾਓ ਕਿ ਦੇਖੋ ਕਿ ਅੱਗੇ ਤਾਂ ਨਹੀਂ ਕੁਝ ਜ਼ਿਆਦਾ ਅੰਦਰੂਨੀ ਤਾਂ ਨਹੀਂ ਗਿਆ ਕੈਮੀਕਲ ਅੱਗੇ ਨਾ ਜਾਵੇ ਆਪਣੀ ਆਈਜ਼ ਦੀ ਲੇਅਰ 'ਚ ਅੱਗੇ ਨਾ ਜਾਵੇ ਤੇ ਉਹ ਕੱਲ ਪਤਾ ਚੱਲੇਗਾ ਜਦੋਂ ਸਪੈਸ਼ਲਿਸਟ ਦੇਖਣਗੇ ਆਪੀਡੀ ਚ ਇੱਕ ਵਾਰ ਹੁਣੇ ਵੀ ਅੱਖਾਂ ਵਾਲੇ ਡਾਕਟਰ ਦੇਖ ਕੇ ਗਏ ਨੇ ਉਹਨਾਂ ਨੇ ਹੀ ਸਾਨੂੰ ਟ੍ਰੀਟਮੈਂਟ ਦੱਸਿਆ ਵੀ ਕਿਵੇਂ ਦੇਣੀ ਹੈ ਤੇ ਉਹ ਕੱਲ ਸਵੇਰ ਵੀ ਮਰੀਜ਼ਾਂ ਨੂੰ ਦੇਖਣਗੇ